ਮਾਰ ਦਿਓ, ਮਾਰ ਦਿਓ ਜੇ ਮਾਰ ਹੁੰਦਾ ਤਾਂ। ਕਬੀਰ ਜੀ ਕਹਿੰਦੇ, ਮਾਰ ਦਿਓ ਜੇ ਮਾਰ ਹੁੰਦਾ ਤਾਂ, ਜਿਹਦੇ ਮਾਰਨ ਦੇ ਨਾਲ ਸਾਰਾ ਕੁਝ ਸੁਖਦਾਈ ਹੋ ਜਾਂਦਾ। ਇਹ ਕਬੀਰ ਮਹਾਰਾਜ ਜੀ ਕਹਿ ਰਹੇ ਨੇ, ਕਹਿੰਦੇ ਮਾਰ ਦਿਓ, ਫਟਾਫਟ ਮਾਰੋ ਇਹਨੂੰ। ਮਾਰਨਾ ਕੀ ਆ? ਕਬੀਰ ਸੋਈ ਮਾਰੀਐ ਜਿਹ ਮੂਏ ਸੁਖ ਹੋਏ। ਸਭ ਤੋਂ ਵੱਡਾ ਆਪਣੀ ਜ਼ਿੰਦਗੀ 'ਚ, ਮੇਰੀ 'ਚ ਜਾਂ ਤੁਹਾਡੀ 'ਚ ਕੀ ਆ ਦੁਖਦਾਈ? ਕੀ ਦੁਖਦਾਈ ਆ? ਆਪਣੇ ਕੋਲ ਜੋ ਕੁਝ ਵੀ ਹੈਗਾ, ਉਹ ਸਾਰਾ ਹੀ ਦੁਖਦਾਈ ਆ। ਪਰ ਮਹਾਰਾਜ ਇੱਥੇ ਕਹਿੰਦੇ ਨੇ, ਮਾਰਨਾ ਕੀ ਆ? ਉਹ ਕਹਿੰਦੇ ਹੰਕਾਰ ਨੂੰ ਮਾਰਨਾ। ਕਬੀਰ ਸੋਈ ਮਾਰੀਐ ਜਿਹ ਮੂਏ ਸੁਖ ਹੋਏ। ਜਿਹਦੇ ਮਰਨ ਦੇ ਨਾਲ ਸੁੱਖ ਆਵੇ ਘਰ ਦੇ ਵਿੱਚ, ਉਹ ਹੈ ਸਾਡਾ ਹੰਕਾਰ, ਉਹ ਸਾਡੀ ਨੱਠ ਭੱਜ ਆ ਚੀਜ਼ਾਂ ਦੇ ਮਗਰ। ਮਾਰੋ ਇਸ ਲਾਲਚ ਨੂੰ, ਮਾਰੋ ਇਸ ਹੰਕਾਰ ਨੂੰ। ਮਹਾਰਾਜ ਕਹਿ ਰਹੇ ਨੇ, ਮੈਂ ਤਾਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਪਰ ਇਹ ਕਹਿ ਮੈਨੂੰ ਰਹੇ ਨੇ ਕਿ ਦਵਿੰਦਰ ਸਿੰਘ, ਮਾਰ ਇਸ ਹੰਕਾਰ ਨੂੰ, ਮਾਰ ਆਪਣੇ ਅੰਦਰ ਲਾਲਚ ਨੂੰ, ਨੱਠ ਭੱਜ ਛੱਡ ਦੇ, ਮਾਲਕ ਦਾ ਸਿਮਰਨ ਕਰ। ਕਬੀਰ ਸੋਈ ਮਾਰੀਐ ਜਿਹ ਮੂਏ ਸੁਖ ਹੋਏ। ਜਿਹਦੇ ਮਰਨ ਦੇ ਨਾਲ ਮੇਰੀ ਜ਼ਿੰਦਗੀ ਦੇ ਵਿੱਚ, ਮੇਰੀ ਲਾਈਫ ਦੇ ਵਿੱਚ, ਮੇਰੇ ਘਰ ਦੇ ਵਿੱਚ, ਮੇਰੀ ਸੋਚ ਦੇ ਵਿੱਚ ਸਕੂਨ ਆ ਜਾਏ, ਸੁੱਖ ਆ ਜਾਏ, ਮਾਰ ਦੇ। ਕਹਿੰਦੇ, ਭਲੋ ਭਲੋ ਸਭ ਕੋ ਕਹੇ, ਬੁਰੋ ਨਾ ਮਾਨੇ ਕੋਇ। ਮਹਾਰਾਜ ਕਹਿੰਦੇ, ਤੇਰੀ ਗੱਲ ਦਾ ਫਿਰ ਕਿਸੇ ਨੇ ਬੁਰਾ ਹੀ ਨਹੀਂ ਮੰਨਣਾ। ਤੂੰ ਇੰਨਾ ਸੋਹਣਾ ਸੋਹਣਾ ਬੋਲਣ ਲੱਗ ਪੈਣਾ ਜਦੋਂ ਤੇਰੇ ਅੰਦਰੋਂ ਹੰਕਾਰ ਚਲੇ ਗਿਆ, ਈਗੋ ਚਲ ਗਈ, ਮੇਰੇ ਕੋ ਆਹ ਆ, ਮੇਰੇ ਕੋ ਉਹ ਆ, ਮੈਂ ਇੰਨਾ ਕੁਝ ਬਣਾ ਲਿਆ। ਮਾਰ ਦੇ ਇਸ ਹੰਕਾਰ, ਜਿੰਨੀ ਛੇਤੀ ਮਾਰ ਹੁੰਦਾ, ਕਹਿੰਦੇ ਮਾਰ ਦੇ ਇਸ ਹੰਕਾਰ ਨੂੰ। ਰੱਬ ਦੇ ਨਾਲ ਜੁੜ, ਰੱਬ ਦੇ ਨਾਲ ਜੁੜਨ ਦੇ ਵਿੱਚ ਹੀ ਫਾਇਦਾ ਆ। ਇਹ ਮਹਾਰਾਜ ਸਾਡੇ ਕੋਲੋਂ ਚਾਹੁੰਦੇ ਨੇ। ਕਹਿੰਦੇ ਮਾਰ ਦੇ ਜਿੰਨੀ ਛੇਤੀ ਇਸ ਹੰਕਾਰ ਨੂੰ ਮਾਰ ਹੁੰਦਾ, ਜ਼ਿੰਦਗੀ ਤੇਰੀ ਸੌਖੀ ਹੋ ਜਾਏਗੀ। ਰੱਬ ਰਾਖਾ।